ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਫਸੇ ਕਸੂਤੇ। ਜਿਹੜੇ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਲੱਗੇ ਨੇ, ਉਹਨਾਂ ਇਲਜ਼ਾਮਾਂ ਦਾ ਜਵਾਬ ਕਿਉਂ ਨਹੀਂ ਦੇ ਰਿਹਾ ਸੁਖਬੀਰ ਸਿੰਘ ਬਾਦਲ? ਦਾਲ ਦੇ ਵਿੱਚ ਕਾਲਾ ਹੈ ਜਾਂ ਪੂਰੀ ਦਾਲ ਕਾਲੀ ਹੈ? ਗੁਰੂ ਘਰ ਦੀਆਂ ਗੋਲਕਾਂ ਨੂੰ ਲੁੱਟਿਆ ਜਾਂਦਾ ਹੈ, ਉਸ ਨੂੰ ਆਪਣੇ ਮਤਲਬ ਦੇ ਲਈ, ਸਿਆਸੀ ਕੰਮਾਂ ਦੇ ਲਈ ਵਰਤਿਆ ਜਾਂਦਾ ਹੈ ਸੁਖਬੀਰ ਸਿੰਘ ਬਾਦਲ ਵੱਲੋਂ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕਾਨਫਰੰਸ ਕੀਤੀਆਂ ਜਾ ਰਹੀਆਂ ਨੇ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਵੱਲੋਂ, ਅਤੇ ਖਾਸ ਕਰਕੇ ਉਹਨਾਂ ਦੇ ਸਾਥੀ ਡੀਜ਼ਲ ਨੂੰ ਲੈ ਕੇ ਰੌਲਾ ਪਾ ਰਹੇ ਨੇ ਕਿ ਗੁਰੂ ਦੀ ਗੋਲਕ ਦੇ ਵਿੱਚੋਂ ਪੈਸਾ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਦੇ ਹੜ੍ਹ ਪੀੜਤ ਹਲਕਿਆਂ ਦੇ ਵਿੱਚ ਵੰਡਿਆ ਗਿਆ, ਜਿਹਦੇ ਵਿੱਚੋਂ ਨਗਦ ਪੈਸੇ ਵੀ ਨੇ ਤੇ ਜਿਹਦੇ ਵਿੱਚੋਂ ਪੈਸਾ ਦੇ ਕੇ ਡੀਜ਼ਲਾਂ ਦੇ ਡਰਮ ਵੀ ਭਰਵਾਏ ਗਏ। ਤੇ ਫਿਰ ਸੁਖਬੀਰ ਸਿੰਘ ਬਾਦਲ ਚੁੱਪ ਕਿਉਂ ਨੇ? ਜੇਕਰ ਸੁਖਬੀਰ ਸਿੰਘ ਬਾਦਲ ਸਹੀ ਹੁੰਦੇ ਤਾਂ ਉਹਨਾਂ ਨੇ ਸਪਸ਼ਟੀਕਰਨ ਕਿਉਂ ਨਹੀਂ ਦਿੱਤਾ? ਕਦੇ ਬੰਟੀ ਰੋਮਾਣਾ ਨੂੰ ਅੱਗੇ ਕਰ ਦਿਓ, ਕਦੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਅੱਗੇ ਕਰ ਦਿਓ, ਕਦੇ ਅੱਗੇ ਕਰ ਦਿਓ ਬਲਵਿੰਦਰ ਸਿੰਘ ਭੂੰਦੜ ਨੂੰ ਵੀ ਭਾਈ ਤੁਸੀਂ ਇਹਨਾਂ ਸਵਾਲਾਂ ਦੇ ਜਵਾਬ ਦਿਓ, ਤੇ ਕਦੇ ਕਹਿ ਦਿਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਕਿ ਭਾਈ ਤੁਸੀਂ ਇਸ ਦੇ ਹਵਾਲੇ ਦਿਓ, ਤੁਸੀਂ ਕਾਨਫਰੰਸ ਕਰ ਲਓ। ਫਿਰ ਸੁਖਬੀਰ ਸਿੰਘ ਬਾਦਲ ਕੀ ਕਰ ਰਹੇ ਨੇ? ਸਿਆਸੀ ਰੋਟੀਆਂ ਸੇਕਣੀਆਂ ਚਾਹੁੰਦੇ ਨੇ ਸੁਖਬੀਰ ਸਿੰਘ ਬਾਦਲ, ਵੋਟ ਬੈਂਕ ਇਕੱਠਾ ਕਰਨਾ ਚਾਹੁੰਦੇ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ, ਹਮਦਰਦੀ ਨੂੰ ਲੈ ਕੇ ਵਾਹੋ ਵਾਹੀ ਖੱਟਣਾ ਚਾਹੁੰਦੇ ਨੇ ਸੁਖਬੀਰ ਸਿੰਘ ਬਾਦਲ। ਤੇ ਫਿਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਜੇਬ ਦੇ ਵਿੱਚੋਂ ਪੈਸਾ ਕਿਉਂ ਨਹੀਂ ਲਗਾਇਆ? ਸੁਖਬੀਰ ਸਿੰਘ ਬਾਦਲ ਦੇ ਬੜੇ ਵੱਡੇ ਬਿਜ਼ਨਸ ਨੇ, ਵਿਲੇ ਨੇ, ਹੋਟਲ ਨੇ, ਹਜ਼ਾਰਾਂ ਏਕੜ, ਹਜ਼ਾਰਾਂ ਏਕੜ ਇਹਨਾਂ ਦੀ ਜ਼ਮੀਨ ਹੈ, ਫਾਰਮ ਬਣੇ ਹੋਏ ਨੇ, ਮੈਰਿਜ ਪੈਲਸ ਬਣੇ ਹੋਏ ਨੇ, ਤੇ ਉਹਦੇ ਵਿੱਚੋਂ ਪੈਸਾ ਕਿਉਂ ਨਹੀਂ ਲਗਾਇਆ ਗਿਆ? ਸਾਰੇ ਤੱਥ ਸਾਹਮਣੇ ਆ ਗਏ ਨੇ ਤੇ ਸੁਖਬੀਰ ਸਿੰਘ ਬਾਦਲ ਭਿੱਜੀ ਬਿੱਲੀ ਬਣ ਕੇ ਖਾਮੋਸ਼ ਨੇ। ਜੇਕਰ ਸੁਖਬੀਰ ਸਿੰਘ ਬਾਦਲ ਸੱਚੇ ਸੱਚੇ ਹੁੰਦੇ, ਜੇਕਰ ਬਾਦਲ ਪਰਿਵਾਰ ਨੇ ਆਪਣੀ ਜੇਬ ਦੇ ਵਿੱਚੋਂ ਪੈਸਾ ਲਗਾਇਆ ਹੁੰਦਾ ਇਹਨਾਂ ਹੜ੍ਹ ਪੀੜਤ ਹਲਕਿਆਂ ਦੇ ਲੋਕਾਂ ਦੇ ਹਿੱਤਾਂ ਲਈ, ਤਾਂ ਸੁਖਬੀਰ ਸਿੰਘ ਬਾਦਲ ਨੇ ਹੁਣ ਨੂੰ ਇੱਟ ਦੀ ਇੱਟ ਖੜਕਾ ਦੇਣੀ ਸੀ, ਸਾਰੇ ਉਸ ਦੇ ਹਵਾਲੇ ਜਿਹੜੇ ਨੇ ਪੇਸ਼ ਕਰ ਦੇਣੇ ਸੀ। ਹੁਣ ਕਦੇ ਬੰਟੀ ਰੋਮਾਣਾ ਨੂੰ ਅੱਗੇ ਕੀਤਾ ਜਾ ਰਿਹਾ ਹੈ, ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਅੱਗੇ ਕੀਤਾ ਜਾ ਰਿਹਾ ਹੈ ਕਿ ਮੈਨੇਜਰ ਕੋਲ ਪਰਮਿਸ਼ਨ ਲਈ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਘਰ ਦੀ ਗੋਲਕ ਹੈ। ਗੁਰੂ ਘਰ ਦੀ ਗੋਲਕ ਗਰੀਬ ਦਾ ਮੂੰਹ, ਪੈਸਾ ਵਰਤਿਆ ਜਾ ਸਕਦਾ ਹੈ, ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ। ਲੇਕਿਨ ਉਹ ਪੈਸਾ ਵਰਤਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਤੇ ਧਾਮੀ ਹੋਣ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਤੇ ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਰਗੱਜ ਹੋਣ, ਉਹਨਾਂ ਵੱਲੋਂ ਇਹ ਪੈਸਾ ਕਿਉਂ ਨਹੀਂ ਲਗਾਇਆ ਗਿਆ? ਬਾਬਾ ਧਨੌਲਾ ਹੋਰੀਂ ਵੀ ਪੈਸਾ ਲਗਾ ਸਕਦੇ ਸੀ, ਲੇਕਿਨ ਇਹ ਪੈਸਾ ਸੁਖਬੀਰ ਸਿੰਘ ਬਾਦਲ ਨੇ ਹੀ ਕਿਉਂ ਖਰਚਿਆ? ਕਿ ਮੈਂ ਪੰਜਾਬੀਆਂ ਦਾ ਹਮਦਰਦੀ ਹਾਂ, ਮੈਨੂੰ ਪੰਜਾਬ ਦੇ ਕਿਸਾਨਾਂ ਦੀ ਫਿਕਰ ਹੈ, ਪੰਜਾਬ ਦੇ ਕਿਸਾਨਾਂ ਵਾਸਤੇ ਅਸੀਂ ਕੁਝ ਕਰਾਂਗੇ, ਤੇ ਭਾਈ ਤੁਸੀਂ ਆਪਣੀ ਜੇਬ ਦੇ ਵਿੱਚ ਕਿਉਂ ਨਹੀਂ ਖਰਚ ਕੀਤਾ? ਆ ਇੱਕ ਭੈਣ ਵੱਲੋਂ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਨੂੰ ਖੁਲਾਸੇ ਕੀਤੇ ਜਾ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਜੋ ਵੀ ਪੈਸਾ ਖਰਚ ਕੀਤਾ ਹੈ, ਉਹ ਗੁਰੂ ਘਰ ਦੀ ਗੋਲਕ ਤੋਂ ਖਰਚ ਕੀਤਾ ਗਿਆ ਹੈ। ਸੁਖਬੀਰ ਸਿੰਘ ਬਾਦਲ ਫਿਰ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆ ਰਹੇ। ਜੇਕਰ ਸੱਚੇ ਨੇ, ਜੇਕਰ ਸਹੀ ਨੇ, ਜੇਕਰ ਦੁੱਧ ਧੋਤੇ ਨੇ, ਤਾਂ ਸੁਖਬੀਰ ਬਾਦਲ ਨੂੰ ਸਪਸ਼ਟੀਕਰਨ ਦੇ ਦੇਣਾ ਚਾਹੀਦਾ ਹੈ ਤਾਂ ਕਿ ਵਿਰੋਧੀਆਂ ਦਾ ਮੂੰਹ ਬੰਦ ਹੋਵੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਬਵਾਲ ਮਚਿਆ ਹੋਇਆ ਹੈ। ਜੇਕਰ ਇਹ ਰਿਪੋਰਟ ਮੰਗੀ ਜਾਂਦੀ ਹੈ ਆਰਟੀਆਈ ਪਾ ਕੇ, ਤਾਂ ਫਿਰ ਹੋਰ ਵੀ ਬੜੇ ਵੱਡੇ ਖੁਲਾਸੇ ਹੋਣਗੇ, ਉਥੇ ਸੁਖਬੀਰ ਸਿੰਘ ਬਾਦਲ ਫਸਣਗੇ। ਹਾਲਾਂਕਿ ਰਿਪੋਰਟਾਂ, ਉਹ ਸਾਰੇ ਬਿੱਲ ਵਗੈਰਾ ਦਿੱਤੇ ਜਾ ਰਹੇ ਨੇ, ਤੇ ਭਾਈ ਤੁਸੀਂ ਆਪਣੀ ਜੇਬ ਦੇ ਵਿੱਚੋਂ ਪੈਸਾ ਕਿਉਂ ਨਹੀਂ ਦਿੱਤਾ? ਕੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਆੜ ਦੇ ਵਿੱਚ, ਕੀ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆੜ ਦੇ ਵਿੱਚ ਪੈਸਾ ਨਹੀਂ ਕਮਾਇਆ? ਤੁਸੀਂ ਇਹ ਖੁਦ ਮਨਪ੍ਰੀਤ ਬਾਦਲ ਕਹਿੰਦੇ ਨੇ ਕਿ ਤੁਸੀਂ ਤਾਂ ਕਿਸੇ ਸਮੇਂ ਦਾਜ ਦੇ ਵਿੱਚ ਗੱਡੀਆਂ ਵੀ ਕਿਸ਼ਤਾਂ ਦੇ ਵਿੱਚ ਦਿੱਤੀਆਂ ਸੀ। ਇਹ ਮਨਪ੍ਰੀਤ ਬਾਦਲ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਤੁਹਾਡੇ ਕੋਲ ਹੁਣ ਅਰਬਾਂ ਖਰਬਾਂ ਰੁਪਈਆ ਇਕੱਠਾ ਹੋ ਗਿਆ। ਉਹ ਅਰਬਾਂ ਖਰਬਾਂ ਰੁਪਈਆ ਇਕੱਠਾ ਕਿਵੇਂ ਕੀਤਾ? ਉਹ ਪੈਸਾ ਕਿੱਥੋਂ ਆਇਆ? ਸੁਖਬੀਰ ਬਾਦਲ ਉਹਨਾਂ ਪੈਸਿਆਂ ਦੇ ਵਿੱਚੋਂ ਪੈਸਾ ਕਿਉਂ ਨਹੀਂ ਲਗਾਇਆ ਹੜ੍ਹ ਪੀੜਤ ਹਲਕਿਆਂ ਵਾਸਤੇ? ਇਸ ਦਾ ਵੀ ਸੁਖਬੀਰ ਸਿੰਘ ਬਾਦਲ ਨੂੰ ਜਵਾਬ ਦੇਣਾ ਚਾਹੀਦਾ ਹੈ। ਤੇ ਦੂਸਰੇ ਪਾਸੇ ਬਿਕਰਮ ਮਜੀਠੀਆ ਦੇ ਕੋਲ ਕਿਹੜੇ ਪੈਸੇ ਘੱਟ ਨੇ? ਲਗਭਗ 55,000 ਕਰੋੜ ਰੁਪਏ ਦੀ ਗੱਲ ਤਾਂ ਖੁਦ ਸੁਖਬੀਰ ਬਾਦਲ ਨੇ ਕਾਨਫਰੰਸ ਕਰਕੇ ਕਹੀ ਹੈ ਕਿ 55,000 ਕਰੋੜ ਦੀ ਇਨਵੈਸਟਮੈਂਟ ਹੈ ਬਿਕਰਮ ਮਜੀਠੀਆ ਦੀ ਦੇਸ਼ੀ ਅਤੇ ਵਿਦੇਸ਼ੀ ਕੰਪਨੀਆਂ ਦੇ ਵਿੱਚ। ਜੇਕਰ ਬਿਕਰਮ ਮਜੀਠੀਆ ਦੇ ਕੋਲ 55 ਕਰੋੜ ਰੁਪਏ, 55,000 ਕਰੋੜ ਹਨ, ਤੇ ਫਿਰ ਇਹ ਪੰਜਾਬੀਓ ਹਿਸਾਬ ਲਾਓ ਕਿ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਪਰਿਵਾਰ ਦੇ ਕੋਲ ਕਿੰਨੇ ਕੁ ਪੈਸੇ ਹੋਣਗੇ।
ਯਾਨੀ ਕਿ ਉਹਨਾਂ ਕੋਲ ਤਾਂ ਫਿਰ ਖਰਬਾਂ ਦੇ ਹਿਸਾਬ ਨਾਲ ਪੈਸੇ, ਅਰਬਾਂ ਦੇ ਹਿਸਾਬ ਦੇ ਨਾਲ ਨਹੀਂ, ਕਰੋੜਾਂ ਦੇ ਹਿਸਾਬ ਨਾਲ, ਖਰਬਾਂ ਦੇ ਨਾਲ ਪੈਸੇ ਹੋਣਗੇ, ਕਿਉਂਕਿ ਉਹਨਾਂ ਦਾ ਵੀ ਵਿਦੇਸ਼ਾਂ ਦੇ ਵਿੱਚ ਪੈਟਰੋਲ ਪੰਪ ਚੱਲਦੇ ਨੇ, ਜ਼ਮੀਨਾਂ ਨੇ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ, ਗੁੜਗਾਉਂ ਦੇ ਵਿੱਚ ਹੋਟਲ ਨੇ, ਖੁੱਲ੍ਹੇ ਫਾਰਮ ਨੇ, ਖੁੱਲ੍ਹੀਆਂ ਜ਼ਮੀਨਾਂ ਨੇ, ਤੇ ਉਹ ਪੈਸੇ ਦੀ ਕਮਾਈ ਫਿਰ ਕਿੱਧਰ ਜਾ ਰਹੀ ਹੈ? ਫਿਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਸੇ ਉੱਤੇ ਆਖਿਆ, ਜਿਹੜੀ ਗੁਰੂ ਘਰ ਦੀ ਗੋਲਕ ਹੈ, ਗੁਰੂ ਘਰ ਦੀ ਗੋਲਕ ਤੇ ਗਰੀਬ ਦੀ ਮੂੰਹ ਹੁੰਦੀ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਪੈਸਾ ਨਹੀਂ ਵੰਡਣਾ ਚਾਹੀਦਾ, ਲੇਕਿਨ ਸੁਖਬੀਰ ਸਿੰਘ ਬਾਦਲ ਫਿਰ ਝੂਠੀ ਪ੍ਰਸ਼ੰਸਾ ਨਾ ਨਾ ਲੈਣ। ਇਹ ਗੱਲਾਂ ਕਹੀਆਂ ਜਾ ਰਹੀਆਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ, ਬੀਬੀ ਜਗੀਰ ਕੌਰ ਹੋਣਾਂ ਵੱਲੋਂ, ਸੁਰਜੀਤ ਸਿੰਘ ਰੱਖੜਾ ਹੋਣਾਂ ਵੱਲੋਂ ਅਤੇ ਖਾਸ ਕਰਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣਾਂ ਵੱਲੋਂ ਤੇ ਪ੍ਰਵਿੰਦਰ ਢੀਂਡਸਾ ਹੋਣਾਂ ਵੀ ਭਾਈ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾਓ। ਗੁਰੂ ਘਰ ਦਾ ਪੈਸਾ ਸਿਰਫ ਗੁਰੂ ਘਰ ਦੇ ਵਜ਼ੀਰ ਹੀ ਖਰਚ ਕਰ ਸਕਦੇ ਨੇ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਨੇ। ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੀ ਹੈ, ਪੰਜਾਬ ਦੇ ਕਿਸਾਨਾਂ ਦੇ ਨਾਲ ਖੜ੍ਹੀ ਹੈ। ਦਵਾਈਆਂ ਮੁਹੱਈਆ ਕਰਵਾਈਆਂ ਗਈਆਂ, ਜਿਹੜੀਆਂ ਭੋਜਨ ਮੁਹੱਈਆ ਕਰਵਾਇਆ ਗਿਆ, ਰੈਣ ਬਸੇਰਾ ਬਣਾਇਆ ਗਿਆ, ਪਸ਼ੂਆਂ ਨੂੰ ਚਾਰੇ ਦੀ ਸਹੂਲਤ ਮੁਹੱਈਆ ਕਰਵਾਈ ਗਈ। ਲੇਕਿਨ ਸੁਖਬੀਰ ਸਿੰਘ ਬਾਦਲ ਨੇ ਫਿਰ ਆਪਣੀ ਜੇਬ ਦੇ ਵਿੱਚੋਂ ਤਾਂ ਕੁਝ ਨਹੀਂ ਖਰਚਿਆ। ਜੇਕਰ ਉਸਨੇ ਜੇਬ ਵਿੱਚ ਖਰਚਿਆ ਹੁੰਦਾ ਤੇ ਅੱਜ ਸੁਖਬੀਰ ਸਿੰਘ ਬਾਦਲ ਨੇ ਹੁੱਬ ਹੁੱਬ ਕੇ ਕਿੱਲ ਠੋਕਣੇ ਸੀ, ਮੂੰਹ ਬੰਦ ਕਰਨੇ ਸੀ, ਚਾਹੇ ਉਹ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਣ ਤੇ ਚਾਹੇ ਸੁਰਜੀਤ ਸਿੰਘ ਰੱਖੜਾ ਹੋਵੇ ਤੇ ਚਾਹੇ ਮਨਪ੍ਰੀਤ ਇਯਾਲੀ ਹੋਵੇ ਤੇ ਚਾਹੇ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਹਵਾਲੇ ਦੇ ਕੇ ਸੁਖਬੀਰ ਸਿੰਘ ਬਾਦਲ ਤੇ ਇਲਜ਼ਾਮ ਲਾ ਰਹੀਆਂ ਨੇ। ਕੌਣ ਗਲਤ ਹੈ, ਕੌਣ ਸਹੀ ਹੈ? ਤੁਹਾਡੇ ਵਿਚਾਰ, ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਧੰਨਵਾਦ।